ਕਾ ਗੰਦਾ ਜਿਹੜਾ ਪਾਣੀ ਆ ਉਹਦਾ ਲੈਵਲ ਬਹੁਤ ਉੱਚੇ ਉੱਪਰ ਜਾ ਚੁੱਕਿਆ ਔਰ ਵੱਡੀ ਗੱਲ ਹੈ ਕਿ ਇਹ ਪੁਲ ਨੇ ਜਿਹੜੇ ਕਿ ਬੜੇ ਇੱਕ ਬਹੁਤ ਹੀ ਲਾਜ਼ਮੀ ਪੁਲ ਨੇ ਜਿਹੜੇ ਜਿਹਨੇ ਸ਼ਹਿਰ ਨਾਲ ਜੋੜਦੇ ਨੇ 30 30 40 40 ਪਿੰਡਾਂ ਨੂੰ ਉਹ ਪੁਲ ਵੀ ਖਤਰੇ ਦੇ ਮੂੰਹ ਆਏ ਪਏ ਹੈਗੇ ਉਹਨਾਂ ਦੇ ਸਾਈਡਾਂ ਤੋਂ ਮਿੱਟੀ ਪੁੱਲ ਰਹੀ ਹੈ ਮਿੱਟੀ ਖੁੱਲ ਰਹੀ ਹੈਗੀ ਹੈ ਔਰ ਉਹ ਨੰਗੇ ਹੋ ਰਹੇ ਨੇ ਔਰ ਕਿਸੇ ਵੀ ਵੇਲੇ ਕੋ ਵੱਡੀ ਦੁਰਘਟਨਾ ਵਾਪਰ ਸਕਦੀ ਹੈ ਇਸ ਲੈਵਲ ਤੇ ਵੀ ਗੱਲ ਕਰਨ ਦੀ ਲੋੜ ਹੋਈ ਜੇ ਰਾਣਾ ਸਰਕਾਰ ਨਾਲ ਗੱਲ ਕਰਨ ਦੀ ਲੋੜ ਹੋਈ ਤਾਂ ਜਿਹੜਾ ਕੇਸ ਚੱਲਦਾ ਸੁਪਰੀਮ ਕੋਰਟ ਚ ਕੱਗਰ ਨੂੰ ਲੈ ਕੇ ਉਹਦੇ ਬਾਰੇ ਜੇ ਕੋਈ ਬੈਠ ਕੇ ਗੱਲਬਾਤ ਹੱਲ ਨਿਕਲਦਾ ਹੋਇਆ ਤਾਂ ਜਾਂ ਪੰਜਾਬ ਸਰਕਾਰ ਨੂੰ ਜੇ ਪ੍ਰੈਸ਼ਰ ਪਾਣਾ ਹੋਇਆ ਤਾਂ ਜਾਂ ਦਿੱਲੀ ਜਾ ਕੇ ਆਪਾਂ ਇਹਨਾਂ ਹਰ ਪਿੰਡ ਚੋਂ 100-100 ਬੰਦਾ ਲਿਜਾ ਕੇ ਜਾਂ ਦਿੱਲੀ ਜੰਤਰ ਮੰਦਰ 'ਤੇ ਧਰਨਾ ਮਾਰਨਾ ਪਵੇ ਕਿ ਸਾਡਾ ਪੱਕਾ ਹੱਲ ਕਰੋ ਇੱਥੇ ਜੰਗੀ ਪੱਦਰ ਤੇ ਜਿਹੜਾ ਟੈਂਪੋਰੀ ਇੰਤਜ਼ਾਮ ਕੀਤਾ ਜਾਵੇ ਤੇ ਬਾਅਦ ਜਦੋਂ ਹੜ ਉਤਰਦੇ ਹੈਗੇ ਆ ਪਾਣੀ ਉਤਰਦੇ ਹੈਗੇ ਤਾਂ ਇਹਦਾ ਪੱਕਾ ਇੰਤਜ਼ਾਮ ਜਿਹੜਾ ਕਿ ਵਿਰਾਸ ਸਰਕਾਰ ਕਰ ਸਕਦੀ ਹੈਗੀ ਹੈ ਉਹ ਜਿਹੜੀ ਹੈਗੀ ਹੈ ਉਹ ਪੂਰਾ ਇੰਤਜ਼ਾਮ ਪੱਕਾ ਕਰੇ ਤਾਂ ਕਿ ਹਰ ਸਾਲ ਇਹ ਕਪੜਾ ਖਤਰਾ ਨਾ ਖੜਾ ਹੋਵੇ ਟੁੱਟ ਸਕਦੇ ਨੇ ਤੇ ਇਹ ਪ੍ਰਸ਼ਾਸਨ ਨੂੰ ਫੌਰੀ ਤੌਰ ਤੇ ਇੱਕ ਦਾ ਆਰਜੀ ਪੇਬੰਦ ਕਰਨੀ ਚਾਹੀਦੀ ਹੈ ਕਿ ਇਹ ਕਿਹਨਾ ਪੁਲਾਂ ਦਾ ਪੱਕਾ ਇੰਤਜ਼ਾਮ ਕਰਨ ਵਾਸਤੇ ਜਿਹਦੇ ਕੰਡੇ ਨੇ ਕੰਡਿਆਂ ਦੇ ਮਤਲਬ ਚੌੜੀਆਂ ਮਤਲਬ ਲੋਕਾਂ ਲਾ ਕੇ ਤੇ ਮਤਲਬ ਉਹਨਾਂ ਨੂੰ ਪੁਖਤਾ ਤੇ ਕਰਨਾ ਚਾਹੀਦਾ ਪੁਲਾਂ ਨੂੰ ਤਾਂ ਕਿ ਹਰ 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 ਜਿਹੜਾ ਬਰਸਾਤ ਆਦੀ ਹੈ ਉਹ ਜਿਹਨਾਂ ਪੁਲਾਂ ਦਾ ਨੁਕਸਾਨ ਨਾ ਹੋ ਸਕੇ ਤੇ ਇਹ ਮੁਕੰਮਲ ਰੂਪ ਵਿੱਚ ਜਿਹੜੇ ਸੇਫ ਸੁਰੱਖਿਅਤ ਪੁਲ ਦੇ ਤੌਰ ਤੇ ਇਹ ਇਹ ਬਦਲ ਕੰਮ ਕੰਮ ਵਿੱਚ ਨੂੰ ਲਿਆ ਜਾ ਸਕੇ ਆਣ ਵਾਲੇ 4 ਸਾਲ ਲਗਾਤਾਰ ਜਿਸ ਲੈਵਲ ਤੇ ਵੀ ਗੱਲ ਕਰਨੀ ਲੋੜ ਹੋਈ ਜੇ ਰਾਣਾ ਸਰਕਾਰ ਨਾਲ ਗੱਲ ਕਰਨੀ ਲੋੜ ਹੋਈ ਤਾਂ ਜਿਹੜਾ ਕੇਸ ਚੱਲਦਾ ਸੁਪਰੀਮ ਕੋਰਟ ਚ ਕੱਗਰ ਨੂੰ ਲੈ ਕੇ ਉਹਦੇ ਬਾਰੇ ਜੇ ਕੋਈ ਬੈਠ ਕੇ ਗੱਲਬਾਤ ਹੱਲ ਨਿਕਲਦਾ ਹੋਇਆ ਤਾਂ ਜਾਂ ਪੰਜਾਬ ਸਰਕਾਰ ਨੂੰ ਜੇ ਪ੍ਰੈਸ਼ਰ ਪਾਣਾ ਹੋਇਆ ਤਾਂ ਜਾ ਦਿੱਲੀ ਜਾ ਕੇ ਆ ਪਾਈ ਵੇਰ ਹਰ ਪਿੰਡ ਚੋਂ 100-100 ਬੰਦਾ ਲਿਜਾ ਕੇ ਚਾਹੇ ਦਿੱਲੀ ਜੰਤਰ ਮントਰੇ ਧਰਨਾ ਮਾਰਨਾ ਪਵੇ ਕਿ ਸਾਡਾ ਪੱਕਾ ਹੱਲ ਕਰੋ ਤਾਂ ਕਿ ਪੀੜੀ ਦਰ ਪੀੜੀ ਜੋ ਸੈਂਕੜੇ ਸਾਲਾਂ ਤੋਂ ਇੱਕ ਘੱਗਰ ਜਾਨ ਦਾ ਖੌ ਬਣਦੀ ਹੈਗੀ ਫਸਲਾਂ ਦਾ ਖੌ ਬਣਦੀ ਹੈਗੀ ਹੈ ਪਸ਼ੂ ਤਾਂ ਦਾ ਖੌ ਬਣਦੀ ਹੈ ਆਰਥਿਕ ਤਤਵਾ ਹੁੰਦੀ ਹੈ ਪੰਜ-ਪੰਜ ਸਾਲ ਬੰਦਾ ਰਾਸ ਨਹੀਂ ਆਦਾ ਜਿੱਦੀ ਫਸਲ ਮਰ ਗਈ ਘਟ ਹੈ ਗਿਆ ਹੈਗਾ ਗਰੀਬ ਤੋਂ ਕਿਸਾਨਾਂ ਦਾ ਵੀ ਮਜ਼ਦੂਰਾਂ ਦਾ ਵੀ ਜੋ ਘੱਗਰ ਇਹ ਇੱਕ ਮਾੜਾ ਸਨਿਹ ਲੈ ਕੇ ਆਂਦੀ ਹੈ ਬਰਸਾਤਾਂ ਨੂੰ ਹਰ ਸਾਲ ਜੋ ਆਪਾਂ ਧਰਤੀ ਇਹ ਸਾਲ ਹਰ ਦੂਜੇ ਸਾਲ ਆਪਾਂ ਦੇਖਦੇ ਆ ਉਹ ਤਾਂ ਪੱਕੇ ਨਜਾਤ ਪਾਈ ਜਾ ਸਕੇ ਪੱਕਾ ਕੜਾ ਚੜਾਇਆ ਜਾ ਸਕੇ ਇਸ ਵਾਸਤੇ ਮੈਂ ਅਬਤੌਰ ਐਮਪੀ ਜੇ ਆਣ ਵਾਲੇ 4 ਸਾਲ ਦਿੱਲੀ ਵਿੱਚ ਮੈਂ ਪੂਰੀ ਕੋਸ਼ਿਸ਼ ਕਰੂੰਗਾ ਕਿ ਪਹਿਲਾ ਟਰਮ ਪੂਰੀ ਹੋਂ ਤਾਂ ਪਹਿਲਾ ਪਹਿਲਾ ਕੱਗਰ ਦਾ ਕੋਈ ਪੱਕਾ ਹੱਲ ਸੈਂਟਰ ਸਰਕਾਰ ਵੱਲੋਂ ਹਰਿਆਣਾ ਸਰਕਾਰ ਵੱਲੋਂ ਪੰਜਾਬ ਸਰਕਾਰ ਵੱਲੋਂ ਨਾਲ ਮਿਲ ਕੇ ਇਹਦਾ ਕੀਤਾ ਜਾ ਸਕਦਾ। ਪਰ ਇੱਕ ਵਾਸਤੇ ਦਾ ਹਲਕੇ ਦੇ ਮੌਜੂਦਾ ਵਿਧਾਇਕ ਦੀ ਜ਼ਰੂਰਤ ਹੈ ਹਲਕੇ ਨੂੰ ਤੇ ਇਸ ਟਮੇ ਫਰਾਰ ਚੱਲ ਰਹੇ ਨੇ ਇਸ ਤੇ ਕੀ ਕਹਿਣਾ ਚਾਹੋਗੇ ਤੁਸੀਂ ਪੁਲਿਸ ਕੋ ਬੜੀ ਮਿਸਟਰੀ ਹੈਗੀ ਆ ਉਹ ਤਾਂ ਤੁਹਾਨੂੰ ਵੀ ਪਤਾ ਹੈਗਾ ਕਿ ਪਿਛਲੇ 3.5 ਸਾਲ ਇਸ ਹਲਕੇ ਦੇ ਵਿਧਾਇਕ ਸੀ ਕਿਵੇਂ ਵਿਚਲੇ ਲੋਕਾਂ ਚ ਕਿਸ ਤਰ੍ਹਾਂ ਉਹਨਾਂ ਨੇ ਆਪਣਾ ਜਿਹੜਾ ਉਹਨਾਂ ਦਾ ਕਾਰ ਸ਼ੈਲੀ ਕੀ ਸੀਗੀ ਕਿਸ ਤਰ੍ਹਾਂ ਕਿੰਨਾ ਕੁ ਉਹਨਾਂ ਨੇ ਕੰਮ ਕੀਤਾ ਹੈਗਾ ਜਾਂ ਉਹਨਾਂ ਨੇ ਬਾਕੀ ਜੋ ਧੰਦੇ ਸੀ ਉਹਨਾਂ ਜੋ ਚੱਲਦੇ ਸੀਗੇ ਉਹ ਸਾਰੇ ਬੱਚੇ-ਬੱਚੇ ਨੂੰ ਪਤਾ ਹੈਗਾ ਸੋ ਅੱਜ Aja... ਅੱਜ ਉਹਨਾਂ ਨੂੰ ਅਚਾਨਕ 헤ਜ ਨਹੀਂ ਜਾਗਿਆ ਇਲਾਕੇ ਦਾ ਕਿ ਇਹ ਇਦੇ ਇਲਾਕੇ ਨੂੰ ਕ੍ਰਿਸ਼ਨ ਕੁਮਾਰ ਨੇ ਪੈਸੇ ਨਹੀਂ ਦਿੱਤੇ ਜਾਂ ਉਹਨਾਂ ਪ੍ਰੋਜੈਕਟ ਨਹੀਂ ਪਾਸ ਕੀਤਾ ਤਾਂ ਇਲਾਕੇ ਵਾਸਤੇ ਕੋਈ ਉਹਨਾਂ ਮੋਹ ਜਾਗਿਆ ਹੋਵੇ ਅੱਜ ਉਹ ਆਪਣੀਆਂ ਗਿੰਤਿਆਂ-ਬਿੰਤਿਆਂ ਵਿੱਚੋਂ ਉਹ ਗਿੰਤਿਆਂ-ਬਿੰਤਿਆਂ ਦੀ ਕੀ ਸੀਗੀਆਂ ਆਉਣ ਵਾਲੇ 2-4 ਦਿਨਾਂ 'ਚ ਉਸ ਦੀਆਂ ਪਰਤਾਂ ਖੁੱਲਣਗੀਆਂ ਕਹਾਣੀ ਸਾਫ਼ ਹੋਊਗੀ ਕਿ ਕੀ ਸਰਕਾਰ ਦੇ ਕਿਸੇ ਧੜੇ ਬਲੋਂ ਉਹਨਾਂ ਨੂੰ ਅਕਸਾਇਆ ਜਾਂ ਉਹਨਾਂ ਆਪ ਜਾਂ ਉਹਨਾਂ ਦਾ ਸਿਆਸੀ ਤੌਰ ਤੇ ਕਿਤੇ ਹੋਰ ਛਾਲ ਮਾਰਨ ਦਾ ਇਰਾਦਾ ਹੈਗਾ ਹੈ ਜਾਂ ਮਤਲਬ ਇਹ ਜਿਹੜੀ ਸਰਕਾਰ ਦੀ ਜਿਹੜੀ ਉਠਾ-ਪਟਕ ਹੈਗੀ ਹੈ ਉਦੇ ਵਿਚੇਰੀਆਂ ਦੀ ਅੰਦਰੂਗਤੀ ਜਿਹੜੀ ਇਹਨਾਂ ਦੀ ਜੰਗ ਚੱਲ ਰਹੀ ਆਮਾਦੀ ਪਾਰਟੀ ਦੀ ਉਦੇ ਇੱਕ ਜੰਗ ਦੇ ਤੌਰ ਤੇ ਉਹ ਲੜ ਰਹੇ ਹੈਗੇ ਆ ਇਹ ਇਹ ਇਸ ਦੀ ਕਹਾਣੀ ਹੈਗੀ ਹੈ ਇਹਦਾ ਜਿਹੜਾ ਪਰਦਾ ਖੁੱਲਣਾ ਹੈਗਾ ਉਹ 2-4 ਦਿਨ ਨੂੰ ਸਾਫ ਹੋਊਗਾ ਜੀ ਇੱਕ ਪਾਸੇ ਵਿਧਾਇਕ ਪਠਾਨਾ ਵੱਜਣ ਕਿਹਾ ਸੀ ਕਿ ਮੈਂ ਪੰਜਾਬੀਆਂ ਦੇ ਨਾਲ ਸਰਕਾਰ ਦਾ ਵਿਰੋਧ ਕਰ ਰਿਹਾ ਤੇ ਦੂਜੇ ਪਾਸੇ ਜਿਹੜੀ ਗ੍ਰਿਫਤਾਰੀਆਂ ਹਰਿਆਣਾ ਦੇ ਕਿਸੇ ਪਿੰਡ ਤੋਂ ਉਹਨਾਂ ਦੀ ਕੀਤੀ ਜਾ ਰਹੀ ਸੀ ਕਿ ਪੰਜਾਬ ਤੋਂ ਛੱਡਣਾ ਉਹ ਸਹੀ ਹੈ ਕੋਈ 헤ਜ ਨਹੀਂ ਜਿਉਂ 헤ਜ ਹੁੰਦਾ ਤਾਂ ਸਾਢੇ 3 ਸਾਲ ਦੀ ਉਹਦੀ ਕਾਰਗੁਜ਼ਾਰੀ ਅਜਾਪਰ ਦੇਖੀ ਹੈ ਉਹਦਾ ਸਾਰਾ ਹਰ ਤਰ੍ਹਾਂ ਦੀ ਇਹਦੀ ਆਰਥਿਕ ਗਤੀਵਿਧੀ ਹੈਗੀ ਹੈ ਜੋ ਸਾਰੇ ਤਰ੍ਹਾਂ ਦੇ ਇੱਥੇ ਕਾਰੋਬਾਰ ਸਿਗੇ ਉਹਨਾਂ ਸਾਰਿਆਂ ਸ਼ਮਿਲ ਦੇ ਦੇਖੀ ਹੈ ਕੇਬਲ ਦਾ ਨੈਟਵਰਕ ਹੋਵੇ ਚਾਹੇ ਉਹ ਖਨਨ ਦਾ ਕੰਮ ਹੋਵੇ ਚਾਹੇ ਉਹ ਦੂਜੇ ਕੰਮ ਹੋਣ ਉਹਨਾਂ ਸਾਰਿਆਂ ਚ ਉਹਨਾਂ ਦੀ ਦੇਖੀ ਹੈ ਹੁਣ ਉਹਨਾਂ ਦੀ ਆਪਣੀਆਂ ਗਿੰਤੀਆਂ ਮਿੰਤੀਆਂ ਉਹਨਾਂ ਨੇ ਇਹ ਜਿਹੜਾ ਡਰਾਮਾ ਰਚਿਆ ਹੈਗਾ ਮੈਂ ਕਿਤੇ ਨਹੀਂ ਸਹਿਮਤ ਨਹੀਂ ਹੈਗਾ ਕਿ ਉਹਨਾਂ ਨੂੰ ਕੋ ਪੰਜਾਬ ਨਾਲ ਪਿਆਰ ਹੈ ਜਾਂ ਹਲਕਾ ਸਨੌਰ ਨਾਲ ਪਿਆਰ ਹੈਗਾ ਔਰ ਇਸ ਤਰ੍ਹਾਂ ਸਰਕਾਰ ਵੀ ਜਿਹੜੀ ਹੈ ਉਹ ਵੀ ਸ਼ਤਾਨੀ ਕਰ ਰਹੀ ਹੈ ਉਹ ਵੀ ਉਹ ਵੀ ਲੋਕਾਂ ਨੂੰ ਬੇਪੂ ਬਣਾ ਰਹੀ ਹੈ ਜਿਸ ਇਸ ਕੇਸ ਤਹਿਤ ਉਹਨੂੰ ਗ੍ਰਿਫਤਾਰ ਕੀਤਾ ਗਿਆ ਉਹ ਕੇਸ ਅਜ ਤੱਕ ਨਹੀਂ ਉਹ ਕੇਸ 12 10 ਸਾਲ ਪਹਿਲਾਂ ਦਾ ਕੇਸ ਹੈ ਉਹਦਾ ਵੀ ਕੋਈ ਆਧਾਰ ਨਹੀਂ ਬੰਦਾ ਸਰਕਾਰ ਵੀ ਡਰਾਮੇਬਾਜ਼ੀ ਕਰ ਰਹੀ ਹੈ ਤੇ ਤੇ ਆਪਣਾ ਪਠਾਨ ਮਾਜਰਾ ਸਾਹਿਬ ਵੀ ਉਹ ਵੀ ਡਰਾਮੇਬਾਜ਼ੀ ਕਰਦੇ ਸਰ ਅੱਜ ਪੁਲ ਵਾਸਤੇ ਕੋਈ ਜਾਰੀ ਕਰ ਰਹੇ ਹੋ ਤੁਸੀਂ ਦੇਖੋ ਮੈਂ ਤਾਂ 5 ਲੱਖ ਰੁਪਏ ਕਹਿ ਦਿੱਤਾ ਪਿੰਡ ਜਿੰਨੀ ਮੇਰੇ ਕੋਲ ਕਾਤ ਹੈ ਜਿੰਨੀ ਮੇਰੇ ਕੋਲ 5 ਕਰੋੜਾਂ ਦਾ 1300 ਪਿੰਡ ਹੈ 13 14 ਸ਼ਹਿਰ ਹੈਗੇ ਹੈ ਤੇ ਮੈਂ ਕਿਹਾ ਕਿ ਜੋ ਵੀ ਮੈਂ 5 ਲੱਖ ਚ ਪੁਲ ਦੀ ਤਾਂ ਸ਼ਾਇਦ ਵੱਡੀ ਰਕਮ ਦੀ ਲੋੜ ਹੋਊਗੀ ਔਰ ਜ਼ਿਲ੍ਹਾ ਪ੍ਰਸ਼ਾਸਨ ਦੀ ਲੋੜ ਹੋਊਗੀ ਮਿਲਟਰੀ ਨੇ ਨਾ ਬੁਲਾਈ ਹੋਈ ਹੈ ਕੱਲ ਮੈਂ ਬਾਦਸ਼ਾਹਪੁਰ ਗਿਆ ਸੀ ਉੱਥੇ ਮਿਲਟਰੀ ਪਰ ਬੋਰੀਆਂ ਪੜ੍ਹਦੇ ਤਾਂ ਦਰਜਾ ਮਿਲਟਰੀਸ ਪਾਹੀ ਲੱਗੇ ਹੋਏ ਸੀ ਸੋ ਜਿਹੜਾ ਜੇ ਕੋ ਆਰਜੀ ਇੰਤਜ਼ਾਮ ਕਰਨਾ ਤਾਂ ਕਿ ਪੁਲ ਅੱਗੇ ਹੋ ਟਹੇ ਨਾ ਪਰ ਨੁਕਸਾਨ ਨਾ ਵੱਡਾ ਹੋ ਜਾਵੇ ਤਾਂ ਮਿਲਟਰੀ ਨੂੰ ਬੁਲਾਉਣਾ ਚਾਹੀਦਾ ਇੱਥੇ ਤੇ ਜਿਹੜਾ ਇਸ ਤੋਂ ਬਾਅਦ ਜੋ ਪਾਣੀ ਉੱਤਰ ਗਿਆ ਪੱਕੇ ਇੰਤਜ਼ਾਮ ਵਾਸਤੇ ਪੰਜਾਬ ਸਰਕਾਰ ਨੂੰ ਵੱਡਾ ਫੰਡ ਜਾਰੀ ਕਰਕੇ ਇਸ ਪੁਲ ਨੂੰ ਸੁਰੱਖਿਅਤ ਪੁਲ ਦੇ ਤੌਰ ਤੇ ਬਣਾਉਣਾ ਚਾਹੀਦਾ ਜੀ ਥੈਂਕ ਯੂ